ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਜਿੰਨੀ ਵੀ ਸੰਗਤ ਇਸ ਚੈਨਲ ਦੇ ਮਾਧਿਅਮ ਦੇ ਨਾਲ ਦਾਸ ਨੂੰ ਦੇਖ ਰਹੀ ਹੈ, ਬਹੁਤ ਸੌਖਾ ਤੇ ਆਸਾਨ ਤਰੀਕਾ ਬੁੰਗਾ ਬਣਾ ਕੇ ਛੋਟੀ ਕੇਸਕੀ ਸਜਾਉਣ ਦਾ। ਆ ਦੇਖੋ, ਪਰਨਾ ਨੀਲਾ ਰੰਗ ਕੋਈ ਵੀ ਲੈ ਲਓ ਤੁਸੀਂ, ਇਹਨੂੰ ਡਬਲ ਕਰ ਲਓ ਜਾਂ ਗਹਿਰਾ ਪਾੜ ਲਓ। ਇਹ ਮੇਰਾ ਹੈਗਾ ਸੰਪੂਰਨ ਡਬਲ ਕੀਤਾ ਹੈ, ਇਹਦੇ ਕਰਕੇ ਨਿੱਗਰ ਸੋਹਣਾ ਦਾ ਸਾਫ ਬਣ ਕੇ ਆਊ ਸਾਹਮਣੇ। ਜ਼ਿਆਦਾ ਟਾਈਮ ਨਹੀਂ ਲੱਗਦਾ ਸਿਰ ਕੱਜਣ ਖਾਤਰ, ਉਹ ਥੋੜ੍ਹੇ ਸਮੇਂ ਵਿੱਚ ਸੋਹਣਾ ਤੇ ਸੁੰਦਰ ਦਮਾਲਾ ਕੇਸਕੀ ਸਜ ਕੇ ਹਾਜ਼ਰ ਹੋ ਜਾਂਦਾ। ਲਓ ਜੀ, ਦੇਖੋ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।